ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਦੂਸਰਾ ਡੇ ਹੈ ਜੀ ਆਪਣਾ, ਤੇ ਅੱਜ ਅਸੀਂ ਤੁਹਾਡੇ ਲਈ ਦੂਜਾ ਸਟੱਫ ਲੈ ਕੇ ਆਏ ਹਾਂ ਜੀ ਪਲੇਨ ਜੀ, ਜੋ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਕਰਾਂਗੇ ਸ਼ੋਅ। ਲਗਾਤਾਰ ਅਸੀਂ ਤੁਹਾਨੂੰ ਹੁਣ ਪਲੇਨ ਸਟੱਫ ਕਰਨੇ ਆ ਸ਼ੋਅ ਜੀ। ਡੇਲੀ ਇੱਕ ਵੀਡੀਓ ਆਇਆ ਕਰੂਗੀ ਆਪਣੇ ਨਵੇਂ ਪਲੇਨ ਸਟੱਫ ਦੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਇੱਕ ਨਵਾਂ ਕੱਪੜਾ ਜੀ। ਇਹ ਕੱਪੜੇ ਦਾ ਨਾਮ ਹੈਗਾ ਜੀ ਡਬਲ Shine ਵਾਲਾ ਪਸ਼ਮੀਨਾ। ਬਹੁਤ ਹੀ ਪਿਆਰਾ ਕੱਪੜਾ ਹੈ ਜੀ, ਡਬਲ Shine ਵਾਲਾ ਪਸ਼ਮੀਨਾ ਜੀ। ਇਸ ਦੇ ਵਿੱਚ ਆਪਣੇ ਕੋਲ ਆਏ ਜੀ ਟੋਟਲ ਸਤਾਈ ਕਲਰ ਜੀ। ਆ ਤੁਸੀਂ ਸਤਾਈ ਰੰਗਾਂ ਦੀ ਪਿਕ ਦੇਖ ਸਕਦੇ ਹੋ ਜੀ ਆਪਣੇ ਕੋਲ ਸ਼ੇਡ ਕਾਰਡ ਦੇ ਵਿੱਚ। ਆ ਤੁਸੀਂ ਧਿਆਨ ਨਾਲ ਕਰੀਬ ਤੋਂ ਦੇਖੋ ਜੀ ਸ਼ੇਡ ਕਾਰਡ, ਇੱਕ ਸੌ ਇੱਕ ਨੰਬਰ, ਇੱਕ ਸੌ ਦੋ, ਇੱਕ ਸੌ ਤਿੰਨ, ਇੱਕ ਸੌ ਚਾਰ, ਇੱਕ ਸੌ ਪੰਜ, ਇੱਕ ਸੌ ਛੇ, ਇੱਕ ਸੌ ਸੱਤ, ਇੱਕ ਸੌ ਅੱਠ, ਇੱਕ ਸੌ ਨੌਂ, ਇੱਕ ਸੌ ਦਸ। ਹਾਂਜੀ, ਇਹ ਤਰਤੀਬਵਾਰ ਜੀ ਇੱਕ ਸੌ ਸਤਾਈ ਤੱਕ ਹੈ ਜੀ। ਟੋਟਲ ਸਤਾਈ ਕਲਰ ਡਬਲ Shine ਵਾਲੇ ਪਸ਼ਮੀਨੇ ਦੇ ਵਿੱਚ ਤੁਹਾਨੂੰ ਮਿਲਣਗੇ ਜੀ। ਬਹੁਤ ਹੀ ਵਧੀਆ ਕੱਪੜਾ ਜੀ। ਇਸ ਦਾ ਰੇਟ ਆਪਾਂ ਨੇ ਰੱਖਿਆ ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ ਜੀ, ਪੰਜ ਮੀਟਰ। ਇੱਕ ਹਜ਼ਾਰ ਰੁਪਏ ਦਾ ਸੂਟ ਪੰਜ ਮੀਟਰ ਡਬਲ Shine ਵਾਲੇ ਪਸ਼ਮੀਨੇ ਦਾ ਰੱਖਿਆ ਗਿਆ ਜੀ। ਇੰਨਾ ਵਧੀਆ ਕੱਪੜਾ ਜੀ, ਬਹੁਤ ਹੀ ਅੱਛੇ ਘਰ ਦਾ ਕੱਪੜਾ ਹੈ ਜੀ, ਬਹੁਤ ਹੀ ਚੰਗੇ ਘਰ ਦਾ ਬ੍ਰਾਂਡ ਦਾ ਕੱਪੜਾ ਹੈ ਜੀ ਇਹ। ਤੇ ਤੁਸੀਂ ਆਹ ਦੇਖ ਸਕਦੇ ਹੋ ਜੀ, ਤੇ ਤੁਹਾਨੂੰ ਇੱਕ ਪ੍ਰੋਪਰ ਅਸੀਂ ਖੋਲ੍ਹ ਕੇ ਵੀ ਦਿਖਾਵਾਂਗੇ ਸਾਰੇ ਕਲਰ, ਤੁਸੀਂ ਆਹ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਤੇ ਹਾਂਜੀ, ਜੋ ਅੱਜ ਸਾਨੂੰ ਪਹਿਲੀ ਵਾਰ ਦੇਖ ਰਹੇ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਕਿ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਕਸਟਮਰ ਤੱਕ ਪਹੁੰਚ ਸਕੇ ਜੀ। ਹਾਂਜੀ, ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਡਬਲ Shine ਵਾਲਾ ਪਸ਼ਮੀਨਾ ਜੀ। ਇਹ ਕੱਪੜਾ ਬਹੁਤ ਹੀ ਵਧੀਆ ਹੈ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਹੈ ਜੀ, ਡਬਲ Shine ਦਿੰਦਾ ਹੈ ਜੀ। ਤੇ ਤੁਸੀਂ ਆਹ ਦੇਖ ਸਕਦੇ ਹੋ ਜੀ ਕਲੋਜ਼ਲੀ ਇਸ ਕੱਪੜੇ ਨੂੰ, ਆ ਇਸ ਤਰ੍ਹਾਂ ਦਾ ਕੱਪੜਾ। ਹਾਂਜੀ, ਬਾਕੀ ਤੁਹਾਨੂੰ ਆ ਥਾਨਾਂ ਦੇ ਵਿੱਚ ਵੀ ਦਿਖਾਵਾਂਗੇ ਜੀ ਆਪਾਂ ਇਹ ਸਾਰਾ ਕੱਪੜਾ। ਬਹੁਤ ਹੀ ਇੰਨੀ ਵਧੀਆ ਫਿਨਿਸ਼ਿੰਗ ਹੈ ਜੀ ਇਸ ਕੱਪੜੇ ਦੀ, ਤੇ ਬਿਲਕੁਲ ਖਰਾਬ ਨਹੀਂ ਹੋਊਗਾ ਜੀ। ਇਹ ਇੱਕ ਇਹੋ ਜਿਹਾ ਪਸ਼ਮੀਨਾ ਹੈ ਜੀ, ਪਾਰਟੀ ਵੀਅਰ ਸਟੱਫ ਹੈ ਜੀ ਇਹ। ਇਸ ਦੇ ਨੀਚੇ ਲਾਈਨਿੰਗ ਜ਼ਰੂਰ ਲੱਗੂਗੀ, ਲਾਈਨਿੰਗ ਲਗਾ ਕੇ ਹੀ ਇਹ ਆਪਾਂ ਇਹ ਸੂਟ ਬਣਾ ਸਕਦੇ ਹਾਂ ਜੀ ਪਸ਼ਮੀਨੇ ਦਾ। ਪਹਿਲੀ ਵਾਰ ਇਸ ਤਰ੍ਹਾਂ ਦਾ ਕੱਪੜਾ ਹੈ ਜੀ ਜਿਸ ਦੇ ਨੀਚੇ ਪਸ਼ਮੀਨੇ ਦੇ ਨੀਚੇ ਵੀ ਲਾਈਨਿੰਗ ਲੱਗੂਗੀ, ਤੇ ਇਸ ਨੂੰ ਆਪਾਂ ਸਰਦੀਆਂ ਦੇ ਵਿੱਚ ਵਿਆਹ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ ਜੀ। ਇੰਨਾ ਵਧੀਆ ਸਟੱਫ ਹੈ ਜੀ। ਇੱਕ ਸੂਟ ਅਸੀਂ ਵਰਕ ਵੀ ਕਰਵਾਇਆ ਜੀ ਇਸ ਤੇ। ਹਾਂਜੀ, ਤੁਹਾਨੂੰ ਵਰਕ ਕੀਤਾ ਉਹ ਸੂਟ ਦਿਖਾਉਂਦੇ ਹਾਂ ਜੀ, ਡਬਲ Shine ਵਾਲਾ ਪਸ਼ਮੀਨਾ, ਬਹੁਤ ਹੀ ਸੋਹਣਾ ਕਨਸੈਪਟ ਹੈ ਜੀ। ਆਹ ਅਸੀਂ ਇੱਕ ਸੂਟ ਆਪਣਾ ਵਰਕ ਕਰਵਾਇਆ ਜੀ। ਆਹ ਪਹਿਲਾਂ ਕਲੋਜ਼ਲੀ ਸਟੱਫ ਦੇਖੋ ਤੇ ਤੁਸੀਂ ਆਹ ਵਰਕ ਦੇਖੋ ਜੀ। ਅਸੀਂ ਵਰਕ ਕਰਾਇਆ ਜੀ ਮਸ਼ੀਨ ਦਾ, ਹੱਥ ਨਾਲ ਕਰਵਾਇਆ ਗਿਆ ਵਰਕ ਜੀ। ਬਹੁਤ ਹੀ ਪਿਆਰਾ ਪੀਸ ਬਣਿਆ ਜੀ ਇਹ, ਆ ਤੁਸੀਂ ਦੇਖ ਸਕਦੇ ਹੋ ਜੀ। ਹਾਂਜੀ, ਹਜ਼ਾਰ ਰੁਪਏ ਦਾ ਆਪਣੇ ਕੋਲ ਕੱਪੜੇ ਜੀ, ਕਸਟਮਰ ਨੇ ਆਪਣੇ ਕੋਲ ਕਰਵਾਇਆ ਜੀ, ਤੇ ਅਸੀਂ ਇਹ ਕਸਟਮਰ ਦਾ ਵੀਡੀਓ ਬਣਾਉਣ ਦੇ ਲਈ ਸੂਟ ਤੁਹਾਡੇ ਲਈ ਰੱਖਿਆ ਜੀ ਕਿ ਕਸਟਮਰ ਨੂੰ ਦਿਖਾ ਸਕੀਏ ਕਿ ਬਹੁਤ ਹੀ ਵਧੀਆ ਵਰਕ ਹੁੰਦਾ ਹੈ ਜੀ।
ਹਾਂਜੀ, ਇਹ ਹੈ ਡਬਲ Shine ਵਾਲਾ ਪਸ਼ਮੀਨਾ ਜੀ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਹਰ ਰੋਜ਼ ਇੱਕ ਨਵੀਂ ਵੀਡੀਓ ਆਣੀ ਹੈ ਤੇ ਨਵਾਂ ਫੈਬਰਿਕ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਹੋਣਾ ਜੀ। ਬਿਲਕੁਲ ਲੇਟੈਸਟ ਕੱਪੜੇ ਤੁਹਾਨੂੰ ਮਿਲਣਗੇ ਜੀ ਆਪਣੇ ਚੈਨਲ ਦੇ ਉੱਤੇ ਜੀ। ਤੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਇਸ ਦੇ ਨਾਲ ਰੀਚ ਵੱਧਦੀ ਹੈ ਜੀ। ਜੇ ਤੁਸੀਂ ਲਾਈਕ ਕਰੋਗੇ, ਕਮੈਂਟ ਕਰੋਗੇ ਐਂਡ ਸ਼ੇਅਰ ਕਰੋਗੇ ਤਾਂ ਵੀਡੀਓ ਦੀ ਰੀਚ ਵੱਧਦੀ ਹੈ, ਚੈਨਲ ਦੀ ਰੀਚ ਵੱਧਦੀ ਹੈ ਜੀ। ਸੋ ਤੁਸੀਂ ਇਹ ਚੀਜ਼ਾਂ ਜ਼ਰੂਰ ਕਰਿਆ ਕਰੋ। ਹਾਂਜੀ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਬਹੁਤ ਸਪੋਰਟ ਕਰ ਰਹੇ ਹੋ ਜੀ। ਹਾਂਜੀ, ਤੇ ਹਾਂਜੀ, ਤੁਹਾਨੂੰ ਹੁਣ ਆਪਾਂ ਸ਼ੁਰੂ ਤੋਂ ਤੋਂ ਸਾਰੇ ਕਲਰ ਦਿਖਾਉਂਦੇ ਹਾਂ ਜੀ। ਆਹ ਦੇਖੋ ਜੀ, ਇਸ ਦੇ ਵਿੱਚ ਕਿਹੜੇ ਕਿਹੜੇ ਕਲਰ ਮਿਲਣਗੇ। ਬਾਕੀ ਤੁਸੀਂ ਸ਼ੇਡ ਕਾਰਡ ਦੇ ਵਿੱਚ ਕਲੀਅਰਲੀ ਪਤਾ ਲੱਗ ਜਾਊਗਾ ਜੀ। ਤੁਸੀਂ ਆਹ ਸ਼ੇਡ ਨੰਬਰ ਦੀ ਲਿਖੇ ਹੋਏ ਜੀ ਸਾਰੇ ਜੀ, ਨੇੜੇ ਤੋਂ ਮੈਂ ਤੁਹਾਨੂੰ ਦਿਖਾ ਦਿੰਦਾ ਜੀ ਤੁਹਾਨੂੰ। ਤੁਸੀਂ ਜੇ ਆਨਲਾਈਨ ਖਰੀਦਣਾ ਚਾਹੁੰਦੇ ਹੋ ਜੀ, ਆਹ ਨੰਬਰ ਬੋਲਣਾ ਜੀ, ਤੁਹਾਨੂੰ ਉਹ ਸੇਮ ਕਲਰ ਦਾ ਸੂਟ ਤੁਹਾਡੇ ਕੋਲ ਆ ਜਾਊਗਾ ਜੀ। ਹਾਂਜੀ, ਇਹ ਸਤਾਈ ਕਲਰ ਹੈ। ਬਾਕੀ ਫਿਰ ਵੀ ਤੁਸੀਂ ਵੀਡੀਓ ਕਾਲ ਤੇ ਵੀ ਇਹ ਸੂਟ ਦੇਖ ਸਕਦੇ ਹੋ। ਜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਮਝ ਨਹੀਂ ਆ ਰਹੀ ਕੋਈ ਵੀ ਕਲਰ ਦੀ, ਤਾਂ ਤੁਸੀਂ ਵੀਡੀਓ ਕਾਲ ਦੇ ਵਿੱਚ ਇਹ ਸੂਟ ਦੇਖ ਸਕਦੇ ਹੋ। ਹਾਂਜੀ ਹਾਂਜੀ, ਮੇਰੀ ਉਦੋਂ ਗੱਲ ਵਿੱਚ ਰਹਿ ਗਈ ਸੀ। ਜੋ ਅੱਜ ਨਿਊ ਸਬਸਕ੍ਰਾਈਬਰ ਸਾਨੂੰ ਫਸਟ ਟਾਈਮ ਦੇਖ ਰਹੇ ਜੀ, ਸਾਡੀ ਸ਼ੋਪ ਮਾਨਸਾ ਦੇ ਵਿੱਚ ਸਥਿਤ ਹੈ, KAKA CLOTH House ਦੇ ਨਾਂ ਉੱਤੇ ਜੀ। ਬੱਸ ਸਟੈਂਡ ਤੋਂ ਜੀ ਆਪਾਂ ਨੇ ਬਾਜ਼ਾਰ ਵੱਲ ਨੂੰ ਆਉਣਾ ਜੀ, ਪੀਰਖਾਨੇ ਦੇ ਨਾਲ ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਆਪਣੀ ਸ਼ੋਪ ਹੈ ਜੀ। ਹਾਂਜੀ, ਇੱਕ ਤੁਹਾਨੂੰ ਕਾਲਿੰਗ ਨੰਬਰ ਦਿੰਦਾ ਜੀ ਸ਼ੋਪ ਦਾ ਐਡਰੈਸ ਪੁੱਛਣ ਲਈ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ। ਜੇ ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਚਾਹੁੰਦੇ ਹੋ ਜੀ, ਤਾਂ ਉਸ ਦੇ ਲਈ ਇੱਕ ਅਲੱਗ ਨੰਬਰ ਹੈ ਜੀ। ਉਹ ਨੰਬਰ ਹੈਗਾ ਜੀ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ। ਇਸ ਨੰਬਰ ਤੇ ਤੁਸੀਂ ਸਾਨੂੰ ਮੈਸੇਜ ਕਰਕੇ ਔਨਲਾਈਨ ਸੂਟ ਮੰਗਵਾ ਸਕਦੇ ਹੋ ਜੀ। ਡੱਬਲ Shine ਪਸ਼ਮੀਨਾ ਜੀ, ਬਹੁਤ ਹੀ ਵਧੀਆ ਕੱਪੜਾ ਜੀ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਡੇ ਲਈ ਲੈ ਕੇ ਆਇਆ ਜੀ। ਉਮੀਦ ਕਰਦਾ ਕਿ ਤੁਸੀਂ ਬਹੁਤ ਜ਼ਿਆਦਾ ਆਰਡਰ ਕਰੋਗੇ ਤੇ ਲਾਈਕ ਕਰੋਗੇ ਇਸ ਕੱਪੜੇ ਨੂੰ ਜੀ। ਹਾਂਜੀ, ਹੁਣ ਤੁਹਾਨੂੰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵਾਂ ਕੱਪੜਾ ਲੈ ਕੇ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।